ਸਰਪੰਚਾਂ ਤੇ ਪੰਚਾਂ ਨਾਲ ਬੀਡੀਪੀਓ ਦਫ਼ਤਰ ਵਿਖੇ ਚੁੱਲ੍ਹਾ ਟੈਕਸ ਦੀ ਰਸੀਦ ਅਤੇ ਐਨਓਸੀ ਲੈਣ ਪਹੁੰਚੇ ਗੁਰਦਾਸਪੁਰ ਤੋਂ ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਨੇ ਕਿਹਾ ਕਿ ਉਹਨਾਂ ਨੂੰ ਦਫ਼ਤਰ ਵਿੱਚ ਕੋਈ ਵੀ ਅਧਿਕਾਰੀ ਕਰਮਚਾਰੀ ਨਹੀਂ ਮਿਲਿਆ। ਇੱਥੋਂ ਤੱਕ ਕਿ ਛੁੱਟੀ ਦਾ ਬਹਾਨਾ ਲਗਾ ਕੇ ਸਾਰੇ ਅਧਿਕਾਰੀ ਅਤੇ ਕਰਮਚਾਰੀ ਦਫ਼ਤਰ ਵਿੱਚੋਂ ਗਾਇਬ ਸਨ ਤੇ ਉਹਨਾਂ ਇਹ ਵੀ ਕਿਹਾ ਕਿ ਸਰਪੰਚੀ ਦੀਆਂ ਚੋਣਾਂ ਵਿੱਚ ਉਹ ਆਪਣੇ ਕਿਸੇ ਵੀ ਸਰਪੰਚ ਨਾਲ ਧੱਕਾ ਨਹੀਂ ਹੋਣ ਦੇਣਗੇ। ਇਸ ਦੇ ਨਾਲ ਉਹਨਾਂ ਨੇ ਵੀ ਕਿਹਾ ਕਿ ਬੀਡੀਪੀਓ ਦਫ਼ਤਰ ਵਿੱਚੋਂ ਪੰਚਾਂ ਸਰਪੰਚਾਂ ਨੂੰ ਐਨਓਸੀ ਅਤੇ ਚੁੱਲ੍ਹਾ ਟੈਕਸ ਦੇਣਾ ਪਵੇਗਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਅੱਜ ਛੁੱਟੀ ਹੈ ਤਾਂ ਉਹਨਾਂ ਨੂੰ ਇਸ ਸੰਬੰਧੀ ਡੀਸੀ ਗੁਰਦਾਸਪੁਰ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਕਰਨੀ ਪਵੇਗੀ। ਜੇਕਰ ਛੁੱਟੀ ਨਾ ਹੋਈ ਤਾਂ ਉਹ ਸੋਮਵਾਰ ਨੂੰ ਇਸ ਸੰਬੰਧੀ ਲਿਖਤੀ ਸ਼ਿਕਾਇਤ ਵੀ ਕਰਨਗੇ।
ਅੱਜ ਸਾਰੇ ਆ ਖੜੇ ਆ ਸਰਪੰਚ, ਮੈਂਬਰ ਪੰਚਾਇਤ ਤੇ ਜਿਹੜੀ ਆ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਤੇ ਐਨਓਸੀ ਲੈਣੀ ਆ। ਤੇ ਮੈਨੂੰ ਇਹ ਪਤਾ ਲੱਗਾ ਹੁਣ ਪਹਿਲਾਂ ਤੇ ਸਾਰੇ ਅੰਦਰ ਸੀਗੇ ਤੇ ਜਿਹੜਾ ਵੀ ਆਉਂਦਾ ਉਹਨੂੰ ਕਹਿੰਦੇ ਆ ਬੀਡੀਓ ਸਾਹਿਬ ਨੇ ਮਨਾ ਕੀਤਾ। ਤੇ ਫਿਰ ਮੈਂ ਸੈਕਟਰੀ ਨਾਲ ਗੱਲ ਕੀਤੀ ਇੱਕ ਨਾਲ, ਉਹ ਕਹਿੰਦਾ ਕਿ ਬੀਡੀਓ ਸਾਹਿਬ ਨੇ ਮਨਾ ਕੀਤਾ, ਅਸੀਂ ਦੇ ਦਿੰਨੇ ਆ, ਦੇ ਦਿੰਨੇ ਆ। ਤੇ ਮੈਂ ਕਿਹਾ ਇੱਥੇ ਬੈਠੋ, ਮੈਂ ਆ ਗਿਆ। ਮੈਂ ਆਇਆ, ਸਾਰੇ ਭੱਜ ਗਏ ਆ। ਤੇ ਹੁਣ ਮੈਨੂੰ ਇਹ ਪਤਾ ਲੱਗਾ ਜੋ ਇਹਨਾਂ ਦੇ ਮੁਤਾਬਕ ਔਨ ਰਿਕਾਰਡ ਮੈਂ ਤਾਂ ਲਿਆ ਰਿਹਾ ਗੱਲ ਨੂੰ, ਇਹ ਕਹਿੰਦੇ ਆ ਜੀ ਛੁੱਟੀ, ਅੱਜ ਛੁੱਟੀ ਹੋ ਗਈ ਆ। ਜੇ ਤੇ ਛੁੱਟੀ ਆ ਤੇ ਟੈਕਨੀਕਲੀ ਮੈਂ ਇਹਨਾਂ ਨੂੰ ਕੁਝ ਨਹੀਂ ਕਹਿਣਾ, ਕਿਉਂਕਿ ਜਿਹੜਾ ਛੁੱਟੀ ਆ ਮੈਂ ਕਿਸੇ EMPLOYEE ਨੂੰ ਫੋਰਸ ਨਹੀਂ ਕਰ ਸਕਦਾ ਵੀ ਤੁਸੀਂ ਦਿਓ।
ਇਲੈਕਸ਼ਨ ਡਿਊਟੀ ਦੀ ਛੁੱਟੀ ਕੈਂਸਲ ਹੋਣੀ, ਸਿਰਫ ਨੋਮੀਨੇਸ਼ਨ ਹੀ
ਦੇਖੋ, ਜੋ ਉਹਨਾਂ ਦੇ ਮੁਤਾਬਕ ਉਹਨਾਂ ਕਿਹਾ ਛੁੱਟੀ ਹੈ, ਇਹ ਡੀਸੀ ਸਾਹਿਬ ਨਾਲ ਗੱਲ ਕਰਕੇ ਮੈਂ ਰਿਟਨ 'ਚ ਇਸ ਗੱਲ ਨੂੰ ਵੈਰੀਫਾਈ ਕਰਾਂਗਾ, ਫਿਰ ਇੱਥੇ ਐਕਸ਼ਨ ਕਰਾਵਾਂਗਾ ਇਹਨਾਂ ਸੈਕਟਰੀਆਂ ਦੇ ਜਾਂ ਸਾਰੇ। ਤੁਸੀਂ ਦੇਖ ਲਿਓ ਸਾਰਾ ਇਹਨਾਂ ਦਾ ਬੀਡੀਓ ਆਫਿਸ ਖਾਲੀ ਹੈ ਇਸ ਵਕਤ। ਸੋ ਇਸ ਕਰਕੇ ਜੇ ਇਹਨਾਂ ਨੂੰ ਅੱਜ ਛੁੱਟੀ ਆ ਤੇ ਸੋਮਵਾਰ ਤੇ ਨਹੀਂ ਛੁੱਟੀ। ਸੋਮਵਾਰ 9 ਵਜੇ ਜਿਹੜਾ ਇਹਨਾਂ ਦੀਆਂ ਜੋ ਚੁੱਲ੍ਹਾ ਟੈਕਸ ਜਾਂ ਜੋ ਵੀ ਐਨਓਸੀਜ਼ ਨੇ, ਉਹ ਸਾਰੇ ਇੱਥੇ ਲਾਈਨ 'ਚ ਲੱਗ ਕੇ ਲੈਣਗੇ। ਮੈਂ ਖੁਦ ਆਊਂਗਾ ਤੇ ਜਿਹਨੂੰ ਕਿਸੇ ਨੂੰ ਦਿੱਕਤ ਆਈ ਫਿਰ ਪ੍ਰਸ਼ਾਸਨ ਜਾਣੇ ਤੇ ਕੋਈ ਹੋਰ ਜਾਣੇ, ਇਲੈਕਸ਼ਨ ਇੱਕ ਬੰਨੇ ਰਹਿ ਜਾਣੀ ਆ, ਫਿਰ ਮੈਚ ਮੇਰੇ ਨਾਲ ਪੈਣਾ ਜੀ।
ਦਫ਼ਤਰ ਆਏ ਸਾਰੇ ਦਫ਼ਤਰ ਮਿਲਿਆ ਕੋਈ ਨਹੀਂ ਜੀ ਸਾਰੇ?
ਹਾਂ ਨਹੀਂ, ਸਾਰੇ ਭੱਜ ਭੁੱਜ ਗਏ ਆ ਤੇ ਕਿੰਨਾ ਚਿਰ ਭੱਜ ਲੈਣਗੇ? ਇਦਾਂ ਥੋੜੀ ਗੱਲ ਬਣਨੀ ਆ। ਐਨਓਸੀ ਤੇ ਸਾਰਿਆਂ ਨੂੰ ਦੇਣੀ ਪੈਣੀ, ਚੁੱਲ੍ਹਾ ਟੈਕਸ ਵੀ ਦੇਣਾ ਪੈਣਾ, ਲੈਣਾ ਹੀ ਪੈਣਾ।
ਵੋਟਰ ਲਿਸਟ ਦੇ ਰਹੇ, ਉਹਦੀ ਕਿਤੇ ਫੀਸ ਫੂਸ ਲਈ ਜਾਂਦੇ ਪਏ ਕਿਤੇ?
ਪਤਾ ਨਹੀਂ, 500 ਰੁਪਈਆ ਕੋਈ ਲੈ ਰਹੇ ਆ, ਹੋ ਸਕਦਾ ਚਲੋ ਉਹਨਾਂ ਨੇ ਫੋਟੋ ਸਟੇਟ ਕਾਪੀਆਂ ਕਰਾ ਰਹੇ ਆ। ਤੇ ਐਕਚੁਅਲੀ ਇੱਕਦਮ ਹੀ ਇਲੈਕਸ਼ਨ ਹੋਈ ਆ ਨਾ, ਪਹਿਲਾਂ ਤੇ ਸਰਕਾਰ ਕਰਾਉਣ ਦੇ ਰੌਂ 'ਚ ਨਹੀਂ, ਇਹ ਤੇ ਹਾਈ ਕੋਰਟ ਨੇ ਡਾਂਗ ਦੇ ਕੇ ਕਰਾਈ ਆ ਤੇ ਅਫਸਰਾਂ ਤੇ ਵੀ ਬਰਡਨ ਹੈਗਾ ਵੀ ਇੱਕਦਮ ਆ ਗਈ ਆ ਇਲੈਕਸ਼ਨ। ਚਲੋ ਉਹ ਤੇ ਉਹ ਅਫਸਰ ਦੇਖਣ ਤੇ ਸਾਰਾ ਕਰਨ, ਪਰ ਜਿਹੜੀ ਜੋ ਐਨਓਸੀ ਤੇ ਚੁੱਲ੍ਹਾ ਟੈਕਸ ਦੀ ਆ, ਸਾਰੇ ਸੈਕਟਰੀਆਂ ਨੂੰ ਵਾਰਨ ਕਰਨਾ ਤੁਹਾਡੇ ਮਾਧਿਅਮ ਰਾਹੀਂ। ਅੱਜ ਭੱਜ ਗਏ ਉਹ, ਕੱਲ ਐਤਵਾਰ ਦੀ ਛੁੱਟੀ ਮਨਾ ਲਓ, ਸੋਮਵਾਰ ਇੱਥੇ ਹੀ ਆਉਣਾ ਵਾ। ਸੋ ਇਸ ਕਰਕੇ ਇਹ ਜੋ ਜਿਹੜੀ ਐਨਓਸੀ ਦੀ ਗੱਲ ਆ, ਉਹਦੇ ਲਈ ਤੇ ਇਲੈਕਸ਼ਨ ਕਮਿਸ਼ਨ ਅਲਾਉ ਕਰਤਾ, ਐਫੀਡੇਵਿਟ ਦੇ ਦਿਓ, ਤੇ ਜਿਹੜੀ ਚੁੱਲ੍ਹਾ ਟੈਕਸ ਦੀ ਰਸੀਦ ਆ ਉਹ ਇਹਨਾਂ ਨੂੰ ਦੇਣੀ ਪੈਣੀ ਹੈ। ਕਿੰਨਾ ਚਿਰ ਭੱਜ ਲੈਣਗੇ? ਅਜੇ ਵਰਕਿੰਗ ਡੇ ਤਿੰਨ ਚਾਰ ਪਏ ਨੇ। ਸੋ ਇਸ ਕਰਕੇ ਮੈਂ ਆਇਆ ਸੀਗਾ, ਪਰ ਜਦੋਂ ਪਤਾ ਲੱਗਾ ਅੱਜ ਕਹਿੰਦੇ ਛੁੱਟੀ ਆ, ਉਹ ਡੀਸੀ ਸਾਹਿਬ ਤੋਂ ਵੈਰੀਫਾਈ ਕਰਨੇ ਆ। ਰਿਟਨ 'ਚ ਮੈਂ ਹੁਣੇ ਦਊਂਗਾ ਉਹਨਾਂ ਨੂੰ ਵੀ ਦੱਸਿਆ ਜਾਏ ਵੀ ਮੁਲਾਜ਼ਮਾਂ ਅੱਜ ਜਿਹੜੇ ਆ ਚੀਜ਼ਾਂ ਉਹ ਕਰਨੀਆਂ, ਅਲਾਓ ਆ ਕਿ ਨਹੀਂ ਅਲਾਓ। ਜੇ ਨਹੀਂ ਅਲਾਓ, ਜੇ ਅਲਾਓ ਆ ਤੇ ਫਿਰ ਉਹ ਇਹਨਾਂ ਤੇ ਕਾਰਵਾਈ ਕਰਾਵਾਂਗੇ ਜਿਹੜੇ ਅੱਜ ਇੱਥੋਂ ਹੁਣ ਐਬਸੈਂਟ ਨੇ। ਜੇ ਨਹੀਂ ਅਲਾਓ ਤੇ ਠੀਕ ਆ, ਫਿਰ ਸੋਮਵਾਰ 9 ਵਜੇ ਮਿਲਦੇ ਆ, ਆਣ ਮਿਲੋ ਸਜਣਾ ਹੋਏਗਾ ਉਦਣ।